ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੈਂਪੀਅਨਸ਼ਿਪ ਆ ਜੀ ਘਰਦਿਆਂ ਦਾ ਸਹਿਯੋਗ ਨਾਲ ਹੀ ਸੀਗਾ ਸ਼ੁਰੂ ਤੋਂ ਨਾਲ ਹੀ ਰਿਹਾ ਸੀ ਤੇ ਉਹ ਵੀ ਨਾਲ ਹੀ ਸੀ ਖੇਡਣ ਤੋਂ ਖੇਡੋ ਜਿੰਦਾ ਮਰਜੀ ਆ ਤੇ ਸਾਰੇ ਨਾਲ ਹੀ ਸੀ ਤੇ ਵੱਧ ਸਭ ਤੋਂ ਵੱਧ ਸਾਹ ਬੁੱਲੇ ਵਾਲਿਆਂ ਨੂੰ ਪਾ ਜੀ ਲੋ ਨਿਨਾਂ ਨੇ ਸਮਾਨਤ ਕੀਤਾ ਨਾਲ ਰਲ ਕੇ ਸਾਰੇ ਪਿੰਡ ਆ ਲੈਣ ਕੀ ਨਾਮ ਤੁਹਾਡਾ ਰਮਨਦੀਪ ਸਿੰਘ ਜੀ ਕਿਹੜਾ ਮੈਡਲ ਜਿੱਤਾ ਤੇ ਕਿਹੜੀ ਕ੍ਰੀਮ ਜਿੱਤਿਆ ਤੁਸੀਂ ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੈਂਪੀਅਨਸ਼ਿਪ ਆ ਜੀ ਇਹ ਯੂਨੀਵਰਸਟੀਆਂ ਕਰਾਉਂਦੀਆਂ ਆ ਜੀ ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਰਸਟ ਆਈ ਆ ਜੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਉਹਨੇ 골ਡ ਮੈਡਲ ਜਿੱਤਿਆ ਕਿੰਨੀਆਂ ਟੀਮਾਂ ਸੀ ਸਿਰਫ ਚ ਟੋਟਲ ਟੋਟਲ ਜੀ 32 ਟੀਮਾਂ ਸੀਗੀਆਂ ਜੀ ਆਲ ਇੰਡੀਆ ਦੇ ਵਿੱਚ ਕਿੱਦਾਂ ਲੱਗਾ ਫਿਰ ਅੱਜ ਪਿੰਡ ਚ ਸੁਆਗਤ ਵੇਖ ਕੇ ਅੱਜ ਪਿੰਡ ਦੇ ਵਿੱਚ ਸਵਾਗਤ ਵੇਖ ਕੇ ਲੱਗਾ ਵੀ ਸਾਰੇ ਨਾਲ ਆ ਤੇ ਕੋਈ ਚੱਕਰ ਨਹੀਂ ਕੋਈ ਹੌਸਲਾ ਦੀ ਪੂਰੀ ਨਾਲ سپورਟ ਆ ਜੀ ਪਿੰਡ ਵੱਲੋਂ ਤੇ ਸਭ ਤੋਂ ਵੱਧ ਸਾਹ ਬੁੱਲੇ ਵਾਲਿਆਂ ਵੱਲੋਂ ਭਾਈ ਵੱਲੋਂ ਨਿਨਾਨੇ ਸਮਾਨਤ ਕੀਤਾ ਨਾਲ ਰਲ ਕੇ ਸਾਰੇ ਪਿੰਡ ਵਾਲੇ ਨੇ ਤੇ ਦੋ ਜਣ ਕਿਦਾਂ ਦਾ ਗੇਮਾਂ ਦੇ ਵਿੱਚ ਤੁਹਾਡੇ ਨਾਲ ਸਹਿਯੋਗ ਕੀਤਾ ਕਰਦਿਆਂ ਦਾ ਸਹਿਯੋਗ ਨਾਲ ਹੀ ਸੀਗਾ ਸ਼ੁਰੂ ਤੋਂ ਨਾਲ ਹੀ ਰਿਹਾ ਸੀ ਤੇ ਉਹ ਵੀ ਨਾਲ ਹੀ ਸੀ ਖੇਡਣ ਤੋਂ ਖੇਡੋ ਜਿੰਦਾ ਮਰਜੀ ਆ ਤੇ ਸੋਰਨ ਵਾਲੀ ਸੀ ਕਿਤੇ ਤੁਹਾਡੇ ਬ੍ਰਦਰ ਵੀ 골ਡ ਫੁੱਟਬਾਲ ਦੇ ਵਿੱਚ ਪਲੇਅਰ ਸੀ ਪਲੇਅਰ ਆ ਹਾਂਜੀ ਉਹਨਾਂ ਨੇ ਮੇਰੇ ਤੋਂ ਪਹਿਲਾਂ ਦਾ ਹੀ ਸ਼ੁਰੂ ਕੀਤਾ ਹੋਇਆ ਹੈ ਫੁੱਟਬਾਲ ਉਹਨਾਂ ਨੇ ਵੀ ਆਲ ਇੰਡੀਆ ਵਿੱਚ ਬ੍ਰੌਂਜ਼ ਮੈਡਲ ਜਿੱਤੇ ਹੋਇਆ ਹੈ ਚੈਂਪੀਅਨਸ਼ਿਪ ਤੇ ਉਹ ਵੀ ਬਹੁਤ ਹੀ ਵਧੀਆ ਪਲੇਅਰ ਨੇ ਉਹ ਵੀ ਖੇਡਾਂ ਦੇ ਨਾਲ ਜੁੜੇ ਆ ਕੋਪਾ ਜਾਨ ਨੂੰ ਕਿਹੜੀ ਟੀਮ ਨੇ ਲੱਗਾ ਬੋਦਾ ਉਹ ਕਿੱਟਣਾ ਖੇਡਾ ਸੱਡਾ ਜੀ ਕੇਰਲਨ ਨਾਲ ਹੀ ਓੱਖਾ ਜੀ ਮੈਚ ਤਾਂ ਹਾਂਜੀ ਉਹ ਉਹਨਾਂ ਨਾਲ ਹੀ ਖੇਡਣਾ ਸਤੋ ਓੱਖਾ ਮੈਚ ਰਿਹਾ ਸਾਡਾ ਕੇਰਲਨ ਨਾਲ ਤੇ ਬਾਕੀ ਤਾਂ ਸਾਰਾ ਠੀਕ ਸੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਵੀ ਖੇਡਾਂ ਨਾਲ ਜੁੜੇ ਰਹੋ ਤੇ ਇਹਦਾ ਇਹਨਾਂ ਨੂੰ ਖੇਡਾਂ ਨਾਲ ਜੋੜ ਕੇ ਬਹੁਤ ਹੀ ਉੱਚੀ ਪ੍ਰਾਪਤ ਹੁੰਦੀ ਹੈ ਜੀ ਇਹ ਵਧੀਆ ਸਿਹਤ ਮਿਲਦੀ ਹੈ ਤੰਦਰੁਸਤ ਰਹਿੰਦੀ ਹੈ ਜ ਬਹੁਤ ਕੁਝ ਪ੍ਰਾਪਤ ਹੁੰਦਾ ਤੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਹੈ ਕੀ ਨਾਮ ਹੈ ਹਾਂਜੀ ਸਰਬਜੀਤ ਸਿੰਘ ਜੀ ਬੇਟਾ 골ਡ ਮੈਡਲ ਜਿੱਤ ਕੇ ਲੈ ਕੇ ਤਨ ਲੱਗਿਆ ਹਾਂਜੀ ਬਹੁਤ ਮਨ ਨੂੰ ਖੁਸ਼ੀ ਹੋਈ ਹੈ ਜੀ ਬਹੁਤ ਜ਼ਿਆਦਾ ਤੇ ਇਹੀ ਆ ਵੀ ਇਸ ਤਰ੍ਹਾਂ ਹੋਰ ਵੀ ਬੱਚੇ ਮੈਂ ਨਾ ਇਹਦੇ ਨਾਲ ਵੇਖ ਕੇ ਇਸ ਤਰ੍ਹਾਂ ਹੀ ਪੁੱਜਣ ਉੱਤੇ ਤੇ 골ਡ ਮੈਡਲ ਲਿਆਣ ਤੇ ਦੇ ਆਪਣਾ ਪਿੰਡ ਦਾ ਨਾਮ ਜਿਹੜਾ ਬਹੁਤ ਵਧੀਆ ਰੋਸ਼ਨ ਹੋਵੇ ਤੇ ਬਾਕੀ ਸਾਹ ਬੁੱਢੇ ਵਾਲੀ ਨੇ ਸਾਨੂੰ ਬਹੁਤ ਮਲਕੀਸ਼ਵਰਤ ਧਿਆਨ ਦਿੰਦੇ ਨੇ ਇਸਾਂ ਬੱਚੇ ਨੂੰ ਖੇਡ ਕੇ ਆਉਂਦੇ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਬਹੁਤ ਵਧੀਆ ਸਾਨੂੰ ਉਹ ਸਨਮਾਨਤ ਵੀ ਕੀਤਾ ਉਹਨਾਂ ਬਹੁਤ ਵਧੀਆ ਕੀਤਾ ਬਹੁਤ ਮਾਨੂੰ ਖੁਸ਼ੀ ਜੋਗ ਅਸੀਂ ਨਹੀਂ ਹੀ ਕੰਮ ਕਰ ਸਕਦੇ ਉਹ ਸਾਹ ਬੁੱਢੇ ਵਾਲੀ ਨੇ ਕੀਤਾ ਤੇ ਇਸ ਦੇ ਬਾਅਦ ਮਾਨੂੰ ਖੁਸ਼ੀ ਹੈ ਕਿਤੇ ਪਰਿਵਾਰ ਚ ਤੁਹਾਡੇ ਕੋਲ ਵੀ ਫੁੱਟਬਾਲ ਤੋਂ ਹਾਂਜੀ ਸਾਡੇ ਤਾਜੀ ਜੀ ਜੀ ਵੱਡੇ ਜਤਿੰਦਰਪਾਲ ਸਿੰਘ ਜੱਗੀ ਜੋ ਆਰਸੀਐਫ ਚ ਨੌਕਰੀ ਮਿਲੀ ਸੀ ਉਹ ਵੀ ਫੁੱਟਬਾਲ ਖੇੜਦੇ ਰਹੇ ਤੇ ਮੇਰਾ ਵੱਡਾ ਬੇਟਾ ਵੀ ਅਮਨਦੀਪ ਸਿੰਘ ਉਹ ਵੀ ਫੁੱਟਬਾਲ ਚ ਖੇਡਦਾ ਰਿਹਾ ਵੀ ਕਾਫੀ ਦੂ ਤੱਕ ਪਹੁੰਚ ਗਿਆ ਹਾਂਜੀ ਅੱਜ ਤੇ ਬਹੁਤ ਮਨ ਨੂੰ ਖੁਸ਼ੀ ਆ ਕਿ ਕਿਦਾਂ ਦਾ ਰਿਝਾਂ ਸੀ ਇਹਦਾ ਸ਼ੁਰੂ ਤੋਂ ਨਾ ਥੋੜਾ ਇੱਥੇ ਆ ਕੇ ਜੀ ਬਸ ਖੇਡ ਦੇ ਵਿੱਚ ਗਰਾਊਂਡ ਸੀ ਸਾਡੇ ਪਿੰਡ ਦੇ ਵਿੱਚ ਉੱਥੇ ਆ ਕੇ ਇਹਨਾਂ ਨੂੰ ਜਗ੍ਹਾ ਮਿਲਦੀ ਸੀ ਖੇਡਣ ਵਾਸਤੇ ਇਸ ਕਰਕੇ ਉੱਥੇ ਸਵੇਰੇ ਸ਼ਾਮੀ ਇਹ ਡੇਲੀ ਖੇਡਦੇ ਸੀ ਤੇ ਖੇਡ ਦੇ ਬਾਵਜੂ ਫਿਰ ਹੌਲੀ ਹੌਲੀ ਆਸ਼ੀਰਵਾਦ ਦੇ ਵਾਦੀ ਇੱਥੋਂ ਤੱਕੇ ਹਾਂਜੀ ਦੂ ਤੱਕੇ ਪਹੁੰਚ ਗਏ ਜੀ ਰਜਿੰਦਰ ਸਿੰਘ ਜੀ ਕੀ ਲੱਗਦਾ ਤੁਹਾਨੂੰ ਆਹ ਪਿੰਡ ਦਾ ਨੌਜਵਾਨ 골ਡ ਮੈਡਲ ਲੈ ਕੇ ਆਇਆ ਤੁਸੀਂ ਕੋਚ ਵੀ ਬਹੁਤ ਮਹਿੰਦੀ ਬੱਚਾ ਈ ਬਹੁਤ ਜ਼ਿਆਦਾ ਇੰਨਾ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਆ ਬਹੁਤ ਜ਼ਿਆਦਾ ਫੁੱਟਬਾਲ ਪਲੇਅਰ ਇਥੋਂ ਦੇ ਹੋਏ ਆ ਨਾਮਵਰ ਫੁੱਟਬਾਲ ਪਲੇਅਰ ਹੋਏ ਇਥੋਂ ਦੇ ਬੜੀ ਬੜੀ ਨੌਕਰੀਆਂ ਤੇ ਐਸਐਸਪੀ ਰਏ ਆ ਡੀਐਸਪੀ ਰਏ ਆ ਬਹੁਤ ਜ਼ਿਆਦਾ ਮਹਿੰਦੀ ਲੋਕ ਆ ਫੁੱਟਬਾਲ ਦੇ ਇਥੋਂ ਦੇ ਕਿੱਦਾਂ ਦਾ ਰੁਝਾਨ ਸੀ ਮੁੰਡਿਆਂ ਦਾ ਬਹੁਤ ਵਧੀਆ ਬਹੁਤ ਸ਼ੌਂਕ ਸੀ ਸਾਰੇ ਪਰਿਵਾਰ ਨੂੰ ਇਹਨਾਂ ਦਾ ਵੱਡਾਪੜਾ ਵੀ ਕੋਈ ਬਹੁਤ ਵਧੀਆ ਫੁੱਟਬਾਲ ਖੇਡਾ ਬਹੁਤ ਜਿਆਦਾ ਸ਼ੌਂਕ ਦਾ ਪ੍ਰਵਾਹ ਕੋਸਵ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਕੱਲ ਦੇ ਜਿਹੜੇ ਨੌਜਵਾਨ ਨੇ ਦੇਖੋ ਇਹ ਖੇਡਾਂ ਮਿਲ ਜੁੜੋ ਨਸ਼ਾ ਦੂਰ ਰੋਗੇ ਠੀਕ ਹੈ ਨਾ ਠੀਕ ਖੇਡੋਗੇ ਤਾਂ ਕੋਈ ਨੌਕਰੀ ਮਿਲਣਗੀ ਨਸ਼ੇ ਦੀ ਕੋਈ ਚੀਜ਼ ਨਹੀਂ ਕਾਰ ਬਰਬਾਦ ਹੋਊਗੀ ਪਿੰਡ ਦਾ ਵੀ ਨਾਰਸ਼ਨ ਦਾ ਪਰਿਵਾਰ ਤਾਂ ਵੀ ਨਾਰਸ਼ਨ ਦਾ ਹਾਂ ਜੀ ਇਹ ਨਸ਼ਾ ਕਰਾਂਗੇ ਤਾਂ ਬਨਾਮੀ ਹੋਣੀ ਹੈ ਤੇ ਜੇ ਖੇਡਾਂਗੇ ਤੇ ਮੇਕੋ ਅੱਜ ਜਿਦਾਜ ਮੁੰਡੇ ਨੇ ਸਮਾਪਤ ਕੀਤਾ ਉਹਦਾ ਬਾਕੀ ਵੀ ਹੋਣਗੇ ਇਸ ਕਾ ਖੇਡਣਾ ਬਹੁਤ ਜੁੜੀ ਹੈ ਖੇਡਾਂ ਮਰ ਭਜਾਨ ਹੋਣਾ ਚਾਹੀਦਾ ਮੇਰੇ ਕੋਲ ਹਾਂ ਜੀ